ਜਸਟਿਸ ਵਰਮਾ ਦੀ, ਜਿਨ੍ਹਾਂ ਦੇ ਘਰੋਂ ਕਿ ਅੱਧ ਸੜੇ ਨੋਟਾਂ ਦੀਆਂ ਚਾਰ ਪੰਜ ਬੋਰੀਆਂ ਮਿਲੀਆਂ ਹੈਗੀਆਂ ਔਰ ਇਹਦੀ ਬਕਾਇਦਾ ਜਿਹੜੀ ਹੈ ਜਾਂਚ ਵੀ ਸੁਪਰੀਮ ਕੋਰਟ ਦੇ ਵੱਲੋਂ ਹੋ ਰਹੀ ਹੈਗੀ ਆ।
ਹਨਾ। ਸੋ ਸਾਡੇ ਕੋਲ ਬਹੁਤ ਸਾਰੇ Punjab and Haryana high court ਦੇ ਜਿਹੜੇ ਵਕੀਲਾਂ ਨਾਲ ਜਦੋਂ ਸੰਪਰਕ ਹੁੰਦਾ, ਉਹ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਦੱਸਦੇ ਹੈਗੇ ਆ।
ਹੂੰ ਹੂੰ
ਔਨ ਏਅਰ ਆਪਾਂ ਨਹੀਂ ਕਰ ਸਕਦੇ ਹੁੰਦੇ ਕਿਉਂਕਿ ਸਬੂਤ ਨਹੀਂ ਹੁੰਦਾ, ਪਰ ਇਹ ਖਬਰਾਂ ਲਗਾਤਾਰ ਆ ਰਹੀਆਂ ਵੀ ਜੁਡੀਸ਼ਰੀ ਵਿੱਚ ਬਹੁਤ ਵੱਡੀ ਕਰਪਸ਼ਨ ਆ ਜਿਹੜੀ ਉਹ ਚੱਲ ਰਹੀ ਹੈਗੀ ਆ।
ਹੂੰ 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 ਹੂੰ
ਜਿਹੜੇ ਬੰਦੇ ਨੂੰ ਐਡੀ ਪਦਵੀ ਮਿਲੀ ਆ ਵੀ ਉਹਨੇ ਇਨਸਾਫ ਕਰਨਾ, ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ, ਉਹਦੇ ਕੋਲ ਇੰਨਾ ਪੈਸਾ ਕਿੱਥੋਂ ਆਇਆ?
ਹੂੰ ਜੀ ਜੀ ਹੂੰ
ਉਹ ਫਿਰ ਉਹ ਪੈਸਾ ਲੈ ਕੇ ਉਹਨੇ ਕਿਹੜੇ ਲੋਕਾਂ ਨਾਲ ਬੇਇਨਸਾਫੀ ਕਰੀ ਜਿਨ੍ਹਾਂ ਨੂੰ ਇਨਸਾਫ ਮਿਲਣਾ ਚਾਹੀਦਾ ਸੀ, ਉਹ ਗਲਤ ਫੈਸਲੇ ਲਏ।
ਜੀ ਜੀ। ਅਮਿਤ ਸ਼ਾਹ ਹੁਣਾਂ ਨੇ ਜਿਸ ਤਰੀਕੇ ਦੇ ਨਾਲ ਗੱਲ ਕੀਤੀ ਹੈਗੀ ਜਾਂ ਇੱਕ ਟੀਚਰ ਆਪਾਂ ਕਹਿ ਸਕਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਨਾਂ ਲੈ ਕੇ ਕੀਤੀ ਹੈਗੀ ਆ, ਤੇ ਕੀ ਜੇ ਆਪਾਂ ਥੋੜਾ ਜਿਹਾ ਇਹਨੂੰ ਬਦਲ ਦਈਏ, ਜੇ ਘੱਟ ਗਿਣਤੀਆਂ ਦਾ ਕੋਈ ਐਮਪੀ ਕਿਸੇ ਬਹੁ ਗਿਣਤੀ ਵਾਲੇ ਧਰਮ ਦੇ ਬਾਰੇ ਇਸ ਤਰ੍ਹਾਂ ਦੀ ਕੋਈ ਟਿੱਪਣੀ ਕਰਦਾ ਹੁੰਦਾ, ਕੀ ਉਹ ਤੇ ਪਰਚੇ ਹੋਣੇ ਸੀ ਜਾਂ ਤੋੜ ਫੋੜ ਹੋਣੀ ਸੀ, ਕੀ ਹੋਣਾ ਕੀ ਸੀ?
ਹਾਂ, ਹੁਣ ਤੱਕ ਲਲਾ ਲਲਾ ਹੋ ਜਾਣਾ। ਹਾਂ ਵੀ ਹਾਂ ਵੀ ਸਾਡੇ ਧਰਮ ਦੀ ਬੇਅਦਬੀ ਕਰੀ ਆ। ਇਹ ਇਹੋ ਜਿਹੜਾ ਜਿਹੜਾ ਇੱਕ ਤਰ੍ਹਾਂ ਨਾਲ ਧਾਰਮਿਕ ਕਾਨੂੰਨਾਂ ਬਾਰੇ ਜਿਹੜਾ ਹੈਗਾ ਬਲਾਸਫੇਮੀ ਵਾਲਾ ਕਾਨੂੰਨ, ਉਹ ਉਹ ਬਣਦਾ ਹੈਗਾ।
ਹੂੰ ਹੂੰ ਕਾਨੂੰਨਾਂ ਜੀ ਜੀ ਹੂੰ ਹੂੰ
ਸੁਪਰੀਮ ਕੋਰਟ ਨੇ ਇਲਾਹਾਬਾਦ ਭੇਜਤਾ ਸੀ ਵੀ ਉਹਦੀ ਬਦਲੀ ਕਰ ਦਿਓ, ਦਿੱਲੀ ਨਹੀਂ ਰਹੇਗਾ।
ਹੂੰ
ਪਰ ਇਲਾਹਾਬਾਦ ਦੀ ਬਾਰ ਐਸੋਸੀਏਸ਼ਨ ਜਿਹੜੀ ਵਕੀਲਾਂ ਦੀ ਜਥੇਬੰਦੀ ਆ, ਉਹਨੇ ਵਿਰੋਧ ਕਰਿਆ ਵੀ ਐਡੇ ਦਾਗੀ ਬੰਦੇ ਨੂੰ ਤੁਸੀਂ ਇਲਾਹਾਬਾਦ ਭੇਜ ਕੇ, ਅਸੀਂ ਕੋਈ ਡਸਟਬਿਨ ਥੋੜਾ ਹੈਗੇ ਆ ਵੀ ਜੋ ਗੰਦ ਮੰਦ ਆ ਤੁਸੀਂ ਇਲਾਹਾਬਾਦ ਸਿੱਟੀ ਜਾਓ।
ਹੂੰ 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 ਤੇ ਦੂਜੇ ਬੰਨੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਹੁਣ ਜਸਟਿਸ ਵਰਮਾ ਦੀ, ਜਿਨ੍ਹਾਂ ਦੇ ਘਰੋਂ ਕਿ ਅੱਧ ਸੜੇ ਨੋਟਾਂ ਦੀਆਂ ਚਾਰ ਪੰਜ ਬੋਰੀਆਂ ਮਿਲੀਆਂ ਹੈਗੀਆਂ ਔਰ ਇਹਦੀ ਬਕਾਇਦਾ ਜਿਹੜੀ ਹੈ ਜਾਂਚ ਵੀ ਸੁਪਰੀਮ ਕੋਰਟ ਦੇ ਵੱਲੋਂ ਹੋ ਰਹੀ ਹੈਗੀ ਆ। ਸਰਦਾਰ ਅਵਤਾਰ ਸਿੰਘ ਜੀ, ਜੇ ਜੁਡੀਸ਼ਰੀ ਹੀ ਇੱਧਰਲੇ ਬੰਨੇ ਚਲੇਗੀ ਤੇ ਫਿਰ ਮੁਲਕ ਕਿੱਧਰ ਨੂੰ ਜਾ ਰਿਹਾ ਹੈਗਾ?
ਹਾਂ ਨਹੀਂ, ਇਹ ਬਹੁਤ ਖਤਰਨਾਕ, ਵੈਸੇ ਤਾਂ ਇਹ ਬਹੁਤ ਦੇਰ ਤੋਂ ਚੱਲ ਰਿਹਾ।
ਹੂੰ
ਸੋ ਇਹ ਕਿਉਂਕਿ ਕੇਸ ਸਾਹਮਣੇ ਨੂੰ ਕੋਈ ਆਉਂਦਾ ਨਾ, ਸੋ ਸਾਡੇ ਕੋਲ ਬਹੁਤ ਸਾਰੇ Punjab and Haryana high court ਦੇ ਜਿਹੜੇ ਵਕੀਲਾਂ ਨਾਲ ਜਦੋਂ ਸੰਪਰਕ ਹੁੰਦਾ, ਉਹ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਦੱਸਦੇ ਹੈਗੇ ਆ।
ਹੂੰ ਹੂੰ
ਔਨ ਏਅਰ ਆਪਾਂ ਨਹੀਂ ਕਰ ਸਕਦੇ ਹੁੰਦੇ ਕਿਉਂਕਿ ਸਬੂਤ ਨਹੀਂ ਹੁੰਦਾ, ਪਰ ਇਹ ਖਬਰਾਂ ਲਗਾਤਾਰ ਆ ਰਹੀਆਂ ਵੀ ਜੁਡੀਸ਼ਰੀ ਵਿੱਚ ਬਹੁਤ ਵੱਡੀ ਕਰਪਸ਼ਨ ਆ ਜਿਹੜੀ ਉਹ ਚੱਲ ਰਹੀ ਹੈਗੀ ਆ।
ਹੂੰ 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 ਹੂੰ
ਸੋ ਜਸਟਿਸ ਵਰਮਾ ਦਿੱਲੀ ਹਾਈ ਕੋਰਟ ਦੇ ਇੱਕ ਜੱਜ ਨੇ, ਉਹਨਾਂ ਦੇ ਉਹ ਆਪ ਕਿਧਰੇ ਗਏ ਹੋਏ ਸੀਗੇ, ਉਹਨਾਂ ਦੇ ਘਰ ਪਿਛਲੇ ਦਿਨੀ ਅੱਗ ਲੱਗ ਜਾਂਦੀ ਹੈਗੀ ਆ। ਜਦੋਂ ਅੱਗ ਬੁਝਾਉਣ ਵਾਲਾ ਅਮਲਾ ਉੱਥੇ ਆਉਂਦਾ ਤਾਂ ਦੱਸਿਆ ਜਾਂਦਾ ਵੀ ਉਹਦੇ 'ਚ ਇੱਕ ਕਮਰੇ ਵਿੱਚ ਬਹੁਤ ਸਾਰੀਆਂ ਬੋਰੀਆਂ ਵਿੱਚ ਭਰੇ ਹੋਏ ਜਿਹੜੇ ਪੰਜ ਪੰਜ ਸੌ ਦੇ ਨੋਟ ਆ, ਉਹ ਅੱਧ ਜਲੀ ਹਾਲਤ ਵਿੱਚ ਆ ਜਿਹੜੇ ਮਿਲਦੇ ਆ।
ਹੂੰ
ਉਹਦੀ ਵੀਡੀਓ ਵੀ ਬਣਾਈ ਗਈ ਆ, ਫੋਟੋਆਂ ਵੀ ਖਿੱਚੀਆਂ ਗਈਆਂ। ਪਰ ਜਦੋਂ ਜੱਜ ਉਹਨਾਂ ਨੂੰ ਪੁੱਛਿਆ ਗਿਆ ਵੀ ਆਹ ਕੀ, ਉਹ ਕਹਿੰਦਾ ਵੀ ਮੈਨੂੰ ਤਾਂ ਇਹਦੇ ਬਾਰੇ ਪਤਾ ਨਹੀਂ, ਇਹ ਤਾਂ ਘਰ ਦਾ ਇੱਕ ਬਾਹਰਲੇ ਪਾਸੇ ਆ, ਵੀ ਮੈਂ ਤਾਂ ਉੱਧਰ ਜਾਂਦਾ ਜੁੰਦਾ ਨਹੀਂ, ਇਹ ਕੌਣ ਰੱਖ ਗਿਆ। ਜਾਣੀ ਨਿਰਾ ਹੀ ਝੂਠ ਬੋਲਿਆ।
ਹੂੰ
ਜਿਹੜੇ ਬੰਦੇ ਨੂੰ ਐਡੀ ਪਦਵੀ ਮਿਲੀ ਆ ਵੀ ਉਹਨੇ ਇਨਸਾਫ ਕਰਨਾ, ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ, ਉਹਦੇ ਕੋਲ ਇੰਨਾ ਪੈਸਾ ਕਿੱਥੋਂ ਆਇਆ?
ਹੂੰ ਜੀ ਜੀ ਹੂੰ
ਉਹ ਫਿਰ ਉਹ ਪੈਸਾ ਲੈ ਕੇ ਉਹਨੇ ਕਿਹੜੇ ਲੋਕਾਂ ਨਾਲ ਬੇਇਨਸਾਫੀ ਕਰੀ ਜਿਨ੍ਹਾਂ ਨੂੰ ਇਨਸਾਫ ਮਿਲਣਾ ਚਾਹੀਦਾ ਸੀ, ਉਹ ਗਲਤ ਫੈਸਲੇ ਲਏ।
ਜੀ ਜੀ
It means ਜੇ ਜੁਡੀਸ਼ਰੀ ਤੱਕ ਇਹ ਇਹ ਜਿਹੜੀ ਜ਼ਹਿਰ ਹੈ ਫੈਲ ਚੁੱਕੀ ਹੈ, ਫਿਰ ਇਹ ਇਹ ਮਤਲਬ ਕਿ ਮੁਲਕ ਦਾ ਬਣੇਗਾ ਕਿ ਚੀਫ ਇਲੈਕਸ਼ਨ ਕਮਿਸ਼ਨ ਪਹਿਲਾਂ ਹੀ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਿਹਾ।
ਹੂੰ ਹੂੰ
ਜਿਹੜੇ ਆਹ ਵੋਟਰਾਂ ਦਾ ਫੰਡਾ ਹੋ ਰਿਹਾ ਚਾਲੀ ਲੱਖ ਵੋਟਰਾਂ ਦਾ, ਇਹਦੇ ਤੇ ਚੀਫ ਇਲੈਕਸ਼ਨ ਕਮਿਸ਼ਨ ਇੱਕ ਤਰ੍ਹਾਂ ਨਾਲ ਚੁੱਪ ਬੈਠਾ।
ਹੂੰ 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 ਹੂੰ
ਚੀਫ ਜਸਟਿਸ ਦੇ ਘਰ ਪ੍ਰਧਾਨ ਮੰਤਰੀ ਜਾਂਦੇ ਆ, ਹਨਾ।
ਜੀ ਜੀ ਹੂੰ
ਸੋ ਉਹ ਸਾਰਾ ਕੁਛ ਹੈ ਜਿਹੜਾ ਉਹਦੇ ਤੇ ਹੁਣ ਤੁਸੀਂ ਦੇਖੋ, ਉਹ ਚੀਫ ਜਸਟਿਸ ਵਾਲੇ ਕੇਸ 'ਚ ਰਾਜਦੀਪ ਸਾਰਦਸਾਈ ਨੇ, ਇੱਕ ਸੀਨੀਅਰ ਪੱਤਰਕਾਰ ਹੈਗਾ, ਆਜ ਤੱਕ ਵਿੱਚ ਕੰਮ ਕਰਦਾ, ਪਿਛਲੇ ਦਿਨੀ ਉਹ ਇੱਕ ਕਿਸੇ ਪੋਡੀਅਮ ਤੇ ਬੋਲ ਰਹੇ ਸੀ, ਉਹਨੇ ਬੋਲਿਆ ਇਸ ਗੱਲ ਤੇ, ਹਨਾ, ਕਹਿੰਦਾ ਵੀ ਦੇਖੋ ਇੱਕ ਹਿੰਦੂ ਪੱਤਰਕਾਰ ਫੜਿਆ ਜਾਂਦਾ, ਇੱਕ ਮੁਸਲਮਾਨ ਪੱਤਰਕਾਰ ਫੜਿਆ ਜਾਂਦਾ।
ਹੂੰ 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 ਹੂੰ
ਹਿੰਦੂ ਪੱਤਰਕਾਰ ਕਹਿੰਦਾ ਅਰਨਬ ਗੋਸਵਾਮੀ ਆ, ਕਹਿੰਦਾ ਉਹਨੂੰ ਮਹਾਰਾਸ਼ਟਰ ਦੀ ਸਰਕਾਰ ਫੜ ਲੈਂਦੀ ਆ।
ਹੂੰ
ਕਹਿੰਦਾ ਜਿਹੜਾ ਆ ਚੀਫ ਜਸਟਿਸ ਬਣਿਆ ਚੰਦਰਚੂੜ, ਇਹ ਸ਼ਨੀਵਾਰ ਵਾਲੇ ਦਿਨ ਅਦਾਲਤ ਲਾਉਂਦਾ ਔਰ ਉਹਨੂੰ ਜ਼ਮਾਨਤ ਦਿੰਦਾ, ਹੈਨਾ।
ਹੂੰ ਜੀ ਜੀ
ਦੂਜੇ ਪਾਸੇ ਉੱਤਰ ਪ੍ਰਦੇਸ਼ ਵਿੱਚ ਇੱਕ ਦਲਿਤ ਬੱਚੀ ਨਾਲ ਸਮੂਹਕ ਬਲਾਤਕਾਰ ਹੁੰਦਾ, ਉਹਦੀ ਰਿਪੋਰਟਿੰਗ ਕਰਨ ਲਈ ਇੱਕ ਕੇਰਲਾ ਤੋਂ ਮੁਸਲਿਮ ਪੱਤਰਕਾਰ ਆਉਂਦਾ, ਉਹਨੂੰ ਅਨਲਾਫੁਲ ਐਕਟੀਵਿਟੀ ਐਕਟ ਲਾ ਕੇ ਯੂਪੀ ਦੀ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ, ਤਿੰਨ ਸਾਲ ਜੇਲ੍ਹ 'ਚ ਰਹਿੰਦਾ।
ਹੂੰ ਹੂੰ
ਇਟ ਮੀਨਸ ਕਹਿੰਦਾ ਤੁਸੀਂ ਇਨਸਾਫ ਕਿਸੇ ਦਾ ਧਰਮ ਦੇਖ ਕੇ ਦੇ ਰਹੇ ਹੋ, ਵੀ ਹਿੰਦੂ ਪੱਤਰਕਾਰ ਨੂੰ ਚੌਵੀ ਘੰਟਿਆਂ ਵਿੱਚ ਮਿਲ ਜਾਂਦੀ ਹੈ ਜ਼ਮਾਨਤ।
ਹੂੰ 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 ਇਹ ਇੱਕ ਸਵਾਲ ਇਹ ਵੀ ਉੱਠ ਰਿਹਾ ਸੀ ਨਾ ਕਿ ਕਹਿੰਦੇ ਕਿ ਜੋ ਅਮਿਤ ਸ਼ਾਹ ਹੁਣਾਂ ਨੇ ਜਿਸ ਤਰੀਕੇ ਦੇ ਨਾਲ ਗੱਲ ਕੀਤੀ ਹੈਗੀ ਜਾਂ ਇੱਕ ਟੀਚਰ ਆਪਾਂ ਕਹਿ ਸਕਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਨਾਂ ਲੈ ਕੇ ਕੀਤੀ ਹੈਗੀ ਹੈ, ਤੇ ਕੀ ਜੇ ਆਪਾਂ ਥੋੜਾ ਜਿਹਾ ਇਹਨੂੰ ਬਦਲ ਦਈਏ, ਜੇ ਘੱਟ ਗਿਣਤੀਆਂ ਦਾ ਕੋਈ ਐਮਪੀ ਕਿਸੇ ਬਹੁ ਗਿਣਤੀ ਵਾਲੇ ਧਰਮ ਦੇ ਬਾਰੇ ਇਸ ਤਰ੍ਹਾਂ ਦੀ ਕੋਈ ਟਿੱਪਣੀ ਕਰਦਾ ਹੁੰਦਾ, ਕੀ ਉਹ ਤੇ ਪਰਚੇ ਹੋਣੇ ਸੀ ਜਾਂ ਤੋੜ ਫੋੜ ਹੋਣੀ ਸੀ, ਕੀ ਹੋਣਾ ਕੀ ਸੀ?
ਹਾਂ, ਹੁਣ ਤੱਕ ਲਲਾ ਲਲਾ ਹੋ ਜਾਣੇ ਸੀ। ਹਾਂ ਵੀ ਹਾਂ ਵੀ ਸਾਡੇ ਧਰਮ ਦੀ ਬੇਅਦਬੀ ਕਰੀ ਆ। ਇਹ ਇਹ ਉਹ ਜਿਹੜਾ ਜਿਹੜਾ ਇੱਕ ਤਰ੍ਹਾਂ ਨਾਲ ਧਾਰਮਿਕ ਕਾਨੂੰਨਾਂ ਬਾਰੇ ਜਿਹੜਾ ਹੈਗਾ ਬਲਾਸਫੈਮੀ ਵਾਲਾ ਕਾਨੂੰਨ, ਉਹ ਉਹ ਬਣਦਾ ਹੈਗਾ ਹਨਾ।
ਹੂੰ ਹੂੰ ਕਾਨੂੰਨਾਂ ਜੀ ਜੀ ਹੂੰ ਹੂੰ ਹੂੰ
ਹੁਣ ਤੁਸੀਂ ਰਣਜੀਤ ਬਾਵਾ ਦਾ ਪਿਛਲੇ ਦਿਨੀ ਹਿਮਾਚਲ 'ਚ ਸ਼ੋਅ ਨਹੀਂ ਹੋਣ ਦਿੱਤਾ, ਕਹਿੰਦੇ ਵੀ ਇਹਨੇ ਹਿੰਦੂ ਦੇਵਤਿਆਂ ਦੇ ਖਿਲਾਫ ਟਿੱਪਣੀ ਕਰੀ ਆ।
ਹੂੰ ਜੀ ਜੀ
ਸੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਅਮਿਤ ਸ਼ਾਹ ਪਾਰਲੀਮੈਂਟ ਵਿੱਚ ਖੜ ਕੇ ਟਿੱਪਣੀ ਕਰ ਰਿਹਾ।
ਹੂੰ
ਸੋ ਇਹ ਕਾਨੂੰਨ ਦੀ ਉਲੰਘਣਾ, ਉਹਦੇ ਤੇ ਕੇਸ ਸੁਪਰੀਮ ਕੋਰਟ ਨੂੰ ਸੂਓ ਮੋਟੋ ਨੋਟਿਸ ਲੈਣਾ ਬਣਦਾ।
ਹੂੰ ਹੂੰ
ਪਰ ਪਰ it means ਵੀ ਉਹ ਉਹੀ ਆ ਜਿਹੜੀ ਰਾਜਦੀਪ ਸਾਰਦਸਾਈ ਨੇ ਗੱਲ ਕਹੀ ਹੈਗੀ ਆ ਵੀ ਹਿੰਦੂ ਪੱਤਰਕਾਰ ਨੂੰ ਚੌਵੀ ਘੰਟਿਆਂ 'ਚ ਜਿਹੜਾ ਚੰਦਰਚੂੜ ਬਾਅਦ 'ਚੋਂ ਸੁਪਰੀਮ ਕੋਰਟ ਦਾ ਚੀਫ ਜਸਟਿਸ ਬਣਿਆ, ਉਹ ਸ਼ਨੀਵਾਰ ਨੂੰ ਅਦਾਲਤ ਲਾ ਕੇ ਜ਼ਮਾਨਤ ਦਿੰਦਾ, ਪਰ ਜਿਹੜਾ ਮਿਸਟਰ ਤਪਨ ਹੈਗਾ ਉਹਨੂੰ ਤਿੰਨ ਸਾਲਾਂ ਬਾਅਦ ਜਿਹੜੀ ਜ਼ਮਾਨਤ ਮਿਲਦੀ ਹੈਗੀ।
ਹੂੰ ਹੂੰ ਜੀ ਹੂੰ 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 ਹੂੰ
ਸੋ ਇਹ ਇਹ ਜੁਡੀਸ਼ਰੀ ਦਾ। ਹੁਣ ਜਸਟਿਸ ਵਰਮਾ ਨੂੰ ਸੁਪਰੀਮ ਕੋਰਟ ਨੇ ਇਲਾਹਾਬਾਦ ਭੇਜਤਾ ਸੀ ਵੀ ਉਹਦੀ ਬਦਲੀ ਕਰ ਦਿਓ, ਦਿੱਲੀ ਨਹੀਂ ਰਹੇਗਾ।
ਹੂੰ
ਪਰ ਇਲਾਹਾਬਾਦ ਦੀ ਬਾਰ ਐਸੋਸੀਏਸ਼ਨ ਜਿਹੜੀ ਵਕੀਲਾਂ ਦੀ ਜਥੇਬੰਦੀ ਆ, ਉਹਨੇ ਵਿਰੋਧ ਕਰਿਆ ਵੀ ਐਡੇ ਦਾਗੀ ਬੰਦੇ ਨੂੰ ਤੁਸੀਂ ਇਲਾਹਾਬਾਦ ਭੇਜ ਕੇ ਅਸੀਂ ਕੋਈ ਡਸਟਬਿਨ ਥੋੜਾ ਹੈਗੇ ਆ ਵੀ ਜੋ ਗੰਦ ਮੰਦ ਆ ਤੁਸੀਂ ਇਲਾਹਾਬਾਦ ਸਿੱਟੀ ਜਾਓ।
ਹੂੰ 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 ਜੀ
ਸੋ ਇਹ ਬਹੁਤ ਇਹ ਇਹ ਵੱਡੀ ਕਾਰਵਾਈ ਆ, ਹਨਾ, ਵੀ ਵਿਰੋਧ ਕਰਨਾ ਇਹਨਾਂ ਬੰਦਿਆਂ ਨੂੰ ਇਸ ਤਰ੍ਹਾਂ ਜਿਹੜੇ ਜੁਡੀਸ਼ਰੀ ਵਿੱਚ ਕਾਲੀਆਂ ਭੇਡਾਂ ਨੇ ਉਹਨਾਂ ਨੂੰ ਕੋਈ ਥਾਂ ਨਹੀਂ ਮਿਲਣੀ ਚਾਹੀਦੀ ਸਿਸਟਮ 'ਚ, ਬਕਾਇਦਾ ਬਰਖਾਸਤ ਕਰ ਦੇਣਾ ਚਾਹੀਦਾ।
ਜੀ ਜੀ ਹੂੰ ਬਿਲਕੁਲ ਬਿਲਕੁਲ ਜੀ ਬਿਲਕੁਲ ਜੀ। ਕਰਨਲ ਬਾਠ ਜਿਹੜਾ ਮਸਲਾ ਹੈ ਕਾਫੀ ਉੱਪਰਲੇ ਲੈਵਲ ਤੱਕ ਪਹੁੰਚ ਗਿਆ ਹੈ ਔਰ ਹਾਈ ਕੋਰਟ ਤੱਕ ਇਹ ਮਸਲਾ ਗਿਆ ਹੈਗਾ ਹੈ। ਸਰਦਾਰ ਅਵਤਾਰ ਸਿੰਘ ਜੀ, ਪੰਜਾਬ ਪੁਲਿਸ ਦੀ ਕਿਤੇ ਨਾ ਕਿਤੇ ਵੱਡੇ ਪੱਧਰ ਤੇ ਆਪਾਂ ਕਹਿ ਸਕਦੇ ਹਾਂ ਕਿ ਝਾੜ ਜਿਹੜੀ ਹੈ ਪੰਜਾਬ ਪੁਲਿਸ ਨੂੰ ਹਾਈ ਕੋਰਟ ਦੇ ਵੱਲੋਂ ਇਹ ਸਾਰੇ ਮਸਲੇ ਦੇ ਉੱਤੇ ਪਈ ਹੈਗੀ ਆ। ਦੂਜੇ ਬੰਨੇ ਆਰਮੀ ਤੇ ਪੁਲਿਸ ਵੱਲੋਂ ਵੀ ਜਿਹੜਾ ਹੈ ਕਿਤੇ ਨਾ ਕਿਤੇ ਆਪਾਂ ਕਹਿ ਲਈਏ ਕਿ ਇੱਕ ਦੂਜੇ ਦੇ ਸਾਹਮਣੇ ਵਾਲਾ ਜਿਹੜਾ ਮਾਹੌਲ ਹੈ ਉਹ ਲੱਗ ਰਿਹਾ ਹੈਗਾ, ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ, ਸੋ ਇਹ ਮਸਲਾ ਇੱਕ ਤਰ੍ਹਾਂ ਨਾਲ ਆਰਮੀ ਅਤੇ ਪੰਜਾਬ ਪੁਲਿਸ ਦਾ ਬਣਦਾ ਜਾ ਰਿਹਾ ਔਰ ਬਣਾਇਆ ਗਿਆ। ਸੋ ਹੈ ਵੀ ਸੀਗਾ ਵੀ ਕਰਨਲ ਰੈਂਕ ਦਾ ਅਧਿਕਾਰੀ ਹੈ ਜਿਹੜਾ, ਮੈਨੂੰ ਕਿਸੇ ਨੇ ਦੱਸਿਆ ਵੀ ਬਾਰਾਂ ਸੌ ਵਿਅਕਤੀ ਉਹਦੇ ਅੰਡਰ ਹੁੰਦਾ, ਪੂਰਾ ਅਸਲਾ ਤੇ ਪੂਰੀਆਂ ਜਿੱਦਾਂ ਐਲ ਐਮ ਜੀ, ਐਮ ਐਮ ਜੀ ਜਿਹੜੀਆਂ ਵੱਡੀਆਂ ਗੰਨਾਂ ਨੇ ਉਹਦੇ ਅਨੁਸਾਰ ਬਾਰਾਂ ਸੌ ਬੰਦਾ ਉਹਦੇ ਥੱਲੇ ਆ ਜਿਹੜਾ ਹੁੰਦਾ। ਸੋ ਇਸ ਲੈਵਲ ਦੇ ਅਧਿਕਾਰੀ ਦਾ ਇਸ ਤਰ੍ਹਾਂ ਇਹ ਵੀ ਸਟੇਟ ਟੈਰਰਿਜ਼ਮ ਆ, ਇਹ ਸਟੇਟ ਟੈਰਰਿਜ਼ਮ ਆ ਜਿਹੜਾ ਫੌਜ ਫੌਜ ਦੇ ਇੱਕ ਆਫੀਸਰ ਦੇ ਖਿਲਾਫ ਹੋਇਆ। ਸੋ ਉਹਨਾਂ ਦੀ ਪਤਨੀ ਵੱਲੋਂ ਲਗਾਤਾਰ ਦ੍ਰਿੜਤਾ ਦਿਖਾਈ ਗਈ, ਉਹਨਾਂ ਨੂੰ ਧਮਕੀਆਂ ਵੀ ਮਿਲੀਆਂ ਤੇ ਮਾਫੀਨਾਮੇ ਵੀ ਆਏ, ਪਰ ਉਹ ਡਟੇ ਰਹੇ, ਆਪਣੇ ਪਤੀ ਲਈ ਉਹਨਾਂ ਨੇ ਇਨਸਾਫ ਦੀ ਜੰਗ ਲੜੀ। ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ ਉਹਨਾਂ ਨੂੰ ਮਨਾਉਣ ਦਾ ਯਤਨ ਕਰਿਆ, ਉਹ ਉਹ ਅੜੇ ਰਹੇ ਵੀ ਕੇਸ ਦਰਜ ਕਰੋ, ਹਨਾ। ਸੋ ਪਿਛਲੇ ਦਿਨੀ ਜਦੋਂ ਹਾਈ ਕੋਰਟ ਵਿੱਚ ਇਸ ਕੇਸ ਦੀ ਸੁਣਵਾਈ ਹੋਈ, ਪੰਜਾਬ ਸਰਕਾਰ ਹਲੇ ਵੀ ਚਾਹੁੰਦੀ ਸੀ ਵੀ ਅਸੀਂ ਕੋਈ ਨਾ ਕੋਈ ਮਿੰਨਤਾਂ ਤਰਲੇ ਕਰਕੇ ਜਾਂ ਕਈ ਵਾਰੀ ਹੁੰਦਾ ਵੀ ਪੈਸਾ ਧੇਲਾ ਦੇ ਕੇ ਮਾਮਲੇ ਨੂੰ ਰਫਾ ਦਫਾ ਕਰ ਲਈਏ, ਉਹ ਆਪਣੇ ਪੁਲਿਸ ਵਾਲਿਆਂ ਨੂੰ ਹਲੇ ਵੀ ਬਚਾਉਣਾ ਚਾਹ ਰਹੀ ਸੀ, ਹਨਾ। ਪਰ ਹਾਈ ਕੋਰਟ ਨੇ ਕਿਹਾ ਵੀ ਦੋ ਹਫ਼ਤੇ ਦਾ ਸਮਾਂ ਨਹੀਂ, ਤੁਸੀਂ ਸਮਾਂ ਖਰਾਬ ਕਰ ਰਹੇ ਹੋ। ਜਦੋਂ ਸਾਰੇ ਐਫ ਆਈ ਆਰ ਦਰਜ ਕਰਾਉਣ ਵਾਲੇ ਵਿਅਕਤੀ ਸਾਹਮਣੇ ਨੇ ਜਿਨ੍ਹਾਂ ਨਾਲ ਮਾਮਲਾ ਦਰਜ ਹੋਇਆ, ਤਾਂ ਇੱਕਦਮ ਉਹਨਾਂ ਚਾਰ ਜਾਂ ਪੰਜ ਆਫੀਸਰਾਂ ਤੇ ਜਿਨ੍ਹਾਂ ਤੇ ਹੈਗਾ, ਵੈਸੇ ਬਾਰਾਂ ਵਿਅਕਤੀ ਮੁਅੱਤਲ ਹੋਏ ਆ ਤੇ ਉਹਨਾਂ ਸਾਰਿਆਂ ਤੇ ਜਿਹੜੇ ਹੈਗੇ ਕੇਸ ਦਰਜ ਕੀਤੇ ਜਾਣ।
ਹੂੰ ਹੂੰ
ਸੋ ਹਾਈ ਕੋਰਟ ਦੀ ਝਾੜ ਤੋਂ ਬਾਅਦ ਆ ਜਿਹੜਾ ਕੇਸ ਦਰਜ ਹੋ ਰਿਹਾ ਹੈਗਾ। ਦੂਜੇ ਪਾਸੇ Director General of Punjab Police ਅਤੇ ਉਧਰੋਂ ਜਿਹੜਾ ਹੈਗਾ ਚੰਡੀ ਮੰਦਰ ਚੋਂ ਜਿਹੜੀ ਫੌਜ ਦੀ ਕਮਾਂਡ ਹੈਗੀ ਉਹਦੇ ਵੱਲੋਂ ਸਾਂਝੀ ਪ੍ਰੈਸ ਕਾਨਫਰੰਸ ਕਰੀ ਗਈ ਔਰ ਜਿਹਦੇ ਵਿੱਚ ਆਰਮੀ ਆਫੀਸਰ ਨੇ ਡਟ ਕੇ ਕਿਹਾ ਵੀ ਕੱਲੇ-ਕੱਲੇ ਵਿਅਕਤੀ ਨੂੰ ਉਹ ਅੰਤਮ ਉਹਦੀ ਡੈਸਟਨੀ ਤੱਕ ਆ ਜਿਹੜਾ ਪਹੁੰਚਾਇਆ ਜਾਏਗਾ ਜਿਹਨੇ ਸਾਡੇ ਆਫੀਸਰ ਤੇ ਇਸ ਤਰ੍ਹਾਂ ਤਸ਼ੱਦਦ ਕਰਿਆ। ਸੋ ਅਸੀਂ ਸਾਰੇ ਕੇਸ ਨੂੰ ਪੂਰੀ ਕਾਨੂੰਨੀ ਢੰਗ ਤੇ ਕਾਨੂੰਨੀ ਚਾਰਜੋਈ ਨਾਲ ਪਰਸੂ ਕਰਾਂਗੇ। ਸੋ ਗੌਰਵ ਯਾਦਵ ਵੀ ਇੱਥੇ ਸ਼ਾਮਲ ਸੀ, ਉਹਨਾਂ ਨੇ ਆਪਣੀਆਂ ਕਹਾਣੀਆਂ ਸੁਣਾਈਆਂ ਵੀ ਮੈਂ ਮਿਲਟਰੀ ਜਿਹੜਾ ਹੈਗਾ ਕੰਟੋਨਮੈਂਟ 'ਚ ਹੀ ਪਲਿਆ ਬੜਿਆ ਹਾਂ, ਮੈਂ ਮਿਲਟਰੀ ਸਕੂਲਾਂ 'ਚ ਹੀ ਪੜ੍ਹਿਆ, ਮੈਂ ਮਿਲਟਰੀ ਦਾ ਜਿੱਦਾਂ ਸਤਿਕਾਰ ਕਰਦਾ ਹਾਂ। ਪਰ ਜਦੋਂ ਉਹਨਾਂ ਨੂੰ ਸਵਾਲ ਪੁੱਛਣ ਦਾ ਆਇਆ ਪੱਤਰਕਾਰਾਂ ਵੱਲੋਂ ਤਾਂ ਉਹ ਜਿਵੇਂ ਉੱਥੋਂ ਨਿਕਲ ਗਏ।
ਕਿਵੇਂ ਦੇਖਦੇ ਹੋ, ਕਿਉਂਕਿ ਉਹੀ ਪੁਲਿਸ ਪਾਰਟੀ ਜਿਹੜੀ ਪਹਿਲਾਂ ਹੈ ਕਿਤੇ ਨਾ ਕਿਤੇ ਐਨਕਾਊਂਟਰ ਕਰਕੇ ਆਉਂਦੀ ਹੈ ਔਰ ਰਾਤ ਨੂੰ ਆਪਾਂ ਕਹਿ ਸਕਦੇ ਹਾਂ ਕਿ ਉਸ ਗਰੂਰ ਦੇ ਵਿੱਚ ਕਿਤੇ ਨਾ ਕਿਤੇ ਉਸ ਐਨਕਾਊਂਟਰ ਦੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਨਸ਼ੇ ਦੇ ਵਿੱਚ ਹੀ ਇਹ ਕਾਰਵਾਈ ਹੋਈ ਹੈ, ਇਹਦਾ ਹੁਣ ਪੂਰੇ ਪੱਤਰੇ ਜਿਹੜੇ ਖੁੱਲ ਗਏ ਹੈਗੇ ਨੇ। ਕੀ ਕੋਈ ਸੰਸਥਾ ਉਸ ਐਨਕਾਊਂਟਰ ਦੀ ਵੀ ਜਾਂਚ ਕਰੇਗੀ? ਕੀ ਉਧਰ ਨੂੰ ਵੀ ਗੱਲ ਜਾਣੀ ਚਾਹੀਦੀ ਹੈ? ਇਹ ਤਾਂ ਚਲੋ ਮੰਨ ਲਿਆ ਕਿ ਮਿਲਟਰੀ ਦਾ ਕਰਨਲ ਸੀ, ਪਿੱਛੇ ਪੂਰੀ ਕਿਤੇ ਨਾ ਕਿਤੇ ਫੌਜ ਖੜੀ ਹੈ, ਪਿੱਛੇ ਪੂਰੀ ਸਟੇਟ ਵੀ ਆਪਾਂ ਕਹਿ ਸਕਦੇ ਹਾਂ ਕਿ ਇੰਡੀਅਨ ਸਟੇਟ ਵੀ ਖੜੀ ਹੈਗੀ ਹੈ, ਤੇ ਉਹ ਲੋਕ ਜਿਹੜੇ ਮਾਰ ਦਿੱਤੇ ਗਏ, ਕੀ ਉਹਨਾਂ ਦੀ ਕੋਈ ਆਵਾਜ਼ ਬੁਲੰਦ ਕਰੇਗਾ?
ਹਾਂ, ਬਿਲਕੁਲ ਬਿਲਕੁਲ। ਹੁਣ ਜਦੋਂ ਸਟੇਟ ਹੀ ਸਟੇਟ ਟੈਰਰਿਜ਼ਮ ਤੇ ਆ ਗਏ, ਸੋ ਉਹਦੀ ਜਾਂਚ ਕਿਹਨੇ ਕਰਨੀ ਆ? ਜਦੋਂ ਜਦੋਂ ਸੂਬੇ ਦਾ ਮੁੱਖ ਮੰਤਰੀ ਦਸ ਦਸ ਲੱਖ ਰੁਪਏ ਤੇ ਫੀਤੀਆਂ ਲਾਉਣ ਦਾ ਐਲਾਨ ਕਰ ਰਿਹਾ ਹੈ, ਉਹ ਸਾਡੇ ਕੋਲ ਇਹ ਰਿਪੋਰਟ ਆ ਵੀ ਉਹ ਜਿਹਨੇ ਬੱਚਾ ਕਿਡਨੈਪ ਕਰਿਆ ਸੀ ਉਹ ਬੰਦਾ ਗ੍ਰਿਫਤਾਰ ਹੋ ਗਿਆ ਸੀ, ਉਹਨੂੰ ਫੜ ਲਿਆ ਗਿਆ ਸੀ, ਫੜਨ ਤੋਂ ਬਾਅਦ ਗੋਲੀ ਮਾਰੀ ਗਈ। ਸੋ ਇਹ ਨਹੀਂ ਹੈਗਾ, ਸੋ ਜ਼ੁਲਮ ਦੇ ਖਿਲਾਫ ਜੰਗ ਆ ਜਿਹੜੀ, ਜੇ ਡੈਮੋਕ੍ਰੈਟਿਕ ਕੰਟਰੀ ਵਿੱਚ ਰਹਿੰਦੀ ਉਹ ਤਾਂ ਥਰੂ ਪ੍ਰੋਸੈਸ ਆ ਜਿਹੜਾ ਚੱਲਣਾ ਪਵੇਗਾ, ਪੁਲਿਸ ਜੱਜ ਨਹੀਂ ਬਣ ਸਕਦੀ, ਫਿਰ ਅਦਾਲਤਾਂ ਬੰਦ ਕਰ ਦਿੱਤੀਆਂ ਜਾਣੀਆਂ ਚਾਹੀਦੀਆਂ।
ਜੀ।
ਸੋ ਕ੍ਰਾਈਮ ਨੂੰ ਘਟਾਉਣ ਦੇ ਨਾਤੇ ਇਹੋ ਹੀ ਤਾਂ ਸਿੱਖਾਂ ਨਾਲ ਹੋਇਆ ਵੀ ਸਿੱਖ ਨੌਜਵਾਨਾਂ ਦਾ ਪੰਜਾਹ ਸੱਠ ਹਜ਼ਾਰ ਸਿੱਖ ਨੌਜਵਾਨਾਂ ਦਾ ਜਿਹੜਾ ਘਰਾਂ ਤੋਂ ਫੜ ਕੇ ਕਤਲੇਆਮ ਹੋਇਆ।
ਹੂੰ ਹੂੰ ਹੂੰ
ਸੋ ਉਹਦੀਆਂ ਪੈੜਾਂ ਹੀ ਅੱਗੇ ਜਿਹੜੀਆਂ ਵਧਾਈਆਂ ਜਾ ਰਹੀਆਂ। ਸੋ ਅਸੀਂ ਕਦੇ ਵੀ ਝੂਠੇ ਪੁਲਿਸ ਮੁਕਾਬਲਿਆਂ ਦੀ ਹਮਾਇਤ ਨਹੀਂ ਕਰਾਂਗੇ।
ਹੂੰ
ਹਾਂ, ਜੇ ਪੁਲਿਸ ਮੁਕਾਬਲਾ ਸਟੇਟ ਹੋਵੇ, ਜਿੱਦਾਂ ਬਾਬਾ ਮਾਨੋ ਚਾਹਲ ਦੇ ਹੋਏ ਆ ਜਾਂ ਭਾਈ ਅਵਤਾਰ ਸਿੰਘ ਬ੍ਰਹਮੇ ਦੇ ਹੋਏ ਆ, ਕਿਹਾ ਵੀ ਨਹੀਂ, ਬਿਲਕੁਲ ਕਰਦੇ ਆ ਵੀ ਹਾਂ ਵੀ ਸੂਰਮਿਆਂ ਵਾਂਗ ਲੜੇ ਆ ਜਾਂ ਸੂਰਮਿਆਂ ਵਾਂਗ ਸ਼ਹੀਦ ਹੋਏ ਆ, ਪਰ ਕਿਸੇ ਨੂੰ ਘਰ ਤੋਂ ਫੜ ਕੇ ਦਸ ਪੰਦਰਾਂ ਬੰਦਿਆਂ ਵੱਲੋਂ ਇੱਕ ਬੰਦੇ ਨੂੰ ਗੋਲੀ ਮਾਰ ਦੇਣੀ, ਇਹ ਕੋਈ ਸੂਰਮਗਤੀ ਨਹੀਂ, ਇਹ ਸਟੇਟ ਟੈਰਰਿਜ਼ਮ ਆ।
ਜੀ। ਹੂੰ ਔਰ ਉਹਦਾ ਕਦੀ ਸਿੱਖਾਂ ਨੇ ਕਿਹਾ ਵੀ ਨਹੀਂ ਹੈ, ਸਿੱਖ ਉਹਦਾ ਸੈਲੀਬ੍ਰੇਸ਼ਨ ਕਰਦੇ ਆਪਾਂ ਜੇ ਕਹਿ ਲਈਏ। ਜੀ ਜੀ। ਹੂੰ ਹੂੰ ਹੂੰ
ਸੋ ਇਸ ਕਰਨਲ ਬਾਠ ਵਾਲੇ ਮਾਮਲੇ ਨੇ ਸਟੇਟ ਟੈਰਰਿਜ਼ਮ ਨੂੰ ਇੱਕ ਤਰ੍ਹਾਂ ਨਾਲ ਐਕਸਪੋਜ਼ ਕਰਿਆ।
ਜੀ ਜੀ।
ਪਰ ਉਹ ਜਿਸ ਦਿਨ ਸੰਗਰੂਰ 'ਚ ਜਿਹੜਾ ਰਾਤ ਨੂੰ ਹੋਇਆ, ਉਹਦੀ ਜਾਂਚ ਕੋਈ ਹਾਈ ਕੋਰਟ 'ਚ ਜਾਂ ਤਾਂ ਰਿਟ ਪਾਈ ਜਾਵੇ ਜਾਂ ਕੋਈ ਨਾ ਕੋਈ ਜੁਡੀਸ਼ੀਅਲ ਇਨਕੁਆਇਰੀ ਆ, ਉਹਦੀ ਵੀ ਹੋਣੀ ਚਾਹੀਦੀ ਹੈਗੀ ਆ।
ਹੂੰ ਹੂੰ ਜੀ, ਬਿਲਕੁਲ ਜੀ।